ਕਿਉਂਕਿ ਮਜਬੂਰੀ ਪ੍ਰਸ਼ਾਸਨ ਦੀ ਵੀ ਹੈ। ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਜੋ ਮੈਂ ਜ਼ਿਆਦਾ ਨਹੀਂ ਬੋਲੂੰਗਾ, ਪਰ ਜੋ ਕਬੱਡੀ ਦੇ ਅੱਜ ਕੱਲ ਹਾਲਾਤ ਹੈ, ਪਰ ਅੱਜ ਪ੍ਰਸ਼ਾਸਨ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਹੁਤ ਸਪੋਰਟ ਕੀਤੀ ਹੈ ਅੱਜ ਦੇ ਇਸ ਮੇਲੇ ਨੂੰ ਕਾਮਯਾਬ ਕਰਨ ਦੇ ਲਈ। ਸਤਿਕਾਰ ਕਰਦੇ ਹਾਂ, thank you ਕਰਦੇ ਹਾਂ ਔਰ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਹੋਰ ਜਿਹੜੇ ਟੂਰਨਾਮੈਂਟ ਹੋਣੇ ਆ ਤੇ ਆਪਾਂ ਇਸੇ ਤਰ੍ਹਾਂ ਉਹ ਸਾਰੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਕਾਮਯਾਬ ਕਰੀਏ। ਔਰ ਮੇਰੀ ਬੇਨਤੀ, ਫਾਈਨਲ ਦੀਆਂ ਟੀਮਾਂ ਨੂੰ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪੁੱਜ। SHO Kamaldeep Singh ji ਹੋਣਾਂ ਵੱਲੋਂ ਇਹ ਬੇਨਤੀ ਮੈਂ ਬਾਰ-ਬਾਰ ਕਹੀ ਜਾਂਦਾ, ਪਲੀਜ਼, ਨਹੀਂ ਫਿਰ ਬੰਦ ਨਾ ਕਰਨਾ ਪਵੇ। ਫਿਰ final match ਆ ਯਾਰ, ਐਡਾ ਵੱਡਾ ਮੈਚ ਹੋਣਾ, ਟਰੈਕਟਰਾਂ ਦੇ ਫੈਸਲੇ ਹੋਣੇ ਆ ਤੇ ਬਾਰ-ਬਾਰ ਆਪਾਂ ਬੋਲਦੇ ਵੀ ਚੰਗੇ ਨਹੀਂ ਲੱਗਦੇ। ਸੋ ਪਲੀਜ਼ ਸਾਡਾ ਸਹਿਯੋਗ ਕਰੋ। ਜਲਦੀ ਦੇ ਨਾਲ ਹੀ ਇਹ ਦੋਨੋਂ ਟੀਮਾਂ ਫਾਈਨਲ ਦੀਆਂ। ਆਰਨੇਤ ਆ ਗਿਆ, ਇੱਕ ਵਾਰੀ ਤਾੜੀਆਂ ਮਾਰੋ।
ਕਿਆ ਬਾਤ ਹੈ!
ਧਰਮਪੁਰੇ ਦਾ ਨੇਤ ਰਾਮ, ਜਿਹੜਾ ਅੱਜ ਕੱਲ ਬਣ ਗਿਆ ਆਰ ਨੇਤ, ਸੰਘਰਸ਼ੀ ਬੰਦਾ ਹੈ, ਬਹੁਤ ਸੰਘਰਸ਼ ਕੀਤਾ ਹੈ ਔਰ ਇੱਕ ਸਿੰਗਲ ਟਰੈਕ ਤੋਂ ਸ਼ੁਰੂਆਤ ਕਰਕੇ ਔਰ ਅੱਜ ਵੱਖਰੀ ਪਹਿਚਾਣ ਇਸ ਨੌਜਵਾਨ ਨੇ ਬਣਾਈ ਹੈ। ਅੱਜ 4x4 tractor new Holland ਦੇ ਨਾਲ ਮਾਨ ਸਨਮਾਨ ਮੇਰੇ ਵੀਰੋ ਆਰ ਨੇਤ ਦਾ ਕੀਤਾ ਜਾਣਾ ਹੈ। ਸੋ ਜੱਗਾ ਚੱਕਰ ਜੀ ਕਹਿੰਦੇ ਵੀ 9, 10 ਤੇ 11 ਫਰਵਰੀ ਨੂੰ ਜਿਹੜੀਆਂ ਰੌਣਕਾਂ ਉਹ ਚੱਕਰ ਪਿੰਡ ਦੇ ਵਿੱਚ ਲੱਗਣਗੀਆਂ। ਬਹੁਤ ਬਹੁਤ ਧੰਨਵਾਦ ਆ।